ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਤੇ ਅੱਜ ਆਪਾਂ ਬਣਾਉਣ ਲੱਗੇ ਦੇਸੀ ਟਿੰਡਿਆਂ ਦੀ ਸਬਜ਼ੀ, ਉਹ ਵੀ ਨਵੇਂ ਜਿਹੇ ਤਰੀਕੇ ਨਾਲ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਦੇਖਿਓ ਤੁਸੀਂ। ਤੇ ਇੱਧਰ ਆਪਾਂ ਨੇ ਤੇਲ ਲੈ ਲਿਆ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਇਹਨੂੰ 2 ਮਿੰਟ ਫਰਾਈ, ਤੇਲ ਨੂੰ ਵੀ ਗਰਮ ਹੋਣ ਦਿੰਦੇ। ਤੇਲ ਤਾਂ ਵੈਸੇ ਗਰਮ ਸੀ। ਇੱਧਰ ਮੈਂ ਟਿੰਡੇ ਤੇ ਪਿਆਜ਼ ਇਕੱਠੇ ਹੀ ਕੱਟ ਲਏ ਸੀਗੇ, ਦੋਨੋਂ ਚੀਜ਼ਾਂ। ਹੁਣ ਆਪਾਂ ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੇ, ਠੀਕ ਹੈ। ਅਗਰ ਜੇ ਤੁਸੀਂ ਮੇਰੀ ਵੀਡੀਓ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਰੈਸਪੀ ਲੱਗੀ। ਤੇ ਆਪਾਂ ਫਿਰ ਹੋਰ ਵੀ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਆਵਾਂਗੇ। ਤੇ ਆ ਜੋ ਆਪਣੇ ਲੜਾਈਆਂ ਜੰਗ ਸ਼ੁਰੂ ਹੋਇਆ, ਪਲੀਜ਼ ਬਾਬਾ ਜੀ ਅਗਾੜੀ ਅਰਦਾਸ ਕਰਿਆ ਕਰੋ, ਬਾਬਾ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਉੱਧਰ ਵੀ ਆਪਣੇ ਲੋਕ ਨੇ, ਇੱਧਰ ਵੀ ਆਪਣੇ ਲੋਕ ਨੇ, ਸਾਰੇ ਹੀ ਆਪਣੇ ਨੇ, ਕੋਈ ਧਰਮਾਂ ਦੀ ਕੋਈ ਕਿਸੇ ਚੀਜ਼ ਦੀ ਉਹ ਨਹੀਂ ਹੁੰਦੀ। ਤੇ ਇੱਧਰ ਆਪਾਂ ਨੇ ਟਿੰਡੇ ਪਹਿਲਾਂ ਫਰਾਈ ਕਰ ਲਏ ਸੀਗੇ, ਜ਼ਿਆਦੇ ਡੀਪ ਫਰਾਈ ਨਹੀਂ ਕੀਤੇ ਗਏ, ਥੋੜ੍ਹੇ ਹੀ ਫਰਾਈ ਕੀਤੇ ਆ, because ਫਿਰ ਆਪਾਂ ਇਹਨਾਂ ਨੂੰ ਮਸਾਲੇ ਵਿੱਚ ਵੀ ਉਹ ਕਰਾਂਗੇ। ਜਿਹੜਾ ਇੱਧਰ ਤੇਲ ਬਚ ਗਿਆ ਸੀ ਨਾ, ਮੈਂ ਥੋੜ੍ਹਾ ਜਿਹਾ ਕੱਢ ਲਿਆ, ਥੋੜ੍ਹਾ ਜਿਹਾ ਹੀ ਰਹਿਣ ਦਿੱਤਾ। ਤੇ ਇਹਦੇ ਵਿੱਚ ਆਪਾਂ ਹੁਣ ਉਹ ਕਰਾਂਗੇ, ਜੀਰਾ ਪਾਵਾਂਗੇ ਨਾਲ। ਜੀਰਾ ਜ਼ਿਆਦਾ ਨਹੀਂ ਪਾਇਆ, ਹਿਸਾਬ ਜਿਹੇ ਦਾ ਹੀ ਪਾਇਆ ਮੈਂ। ਤੇਲ ਤਾਂ ਵੈਸੇ ਗਰਮ ਹੀ ਹੈਗਾ। ਤੇ ਹੁਣ ਆਪਾਂ ਨੇ ਹਰੀਆਂ ਮਿਰਚਾਂ ਚੌਪ ਕੀਤੀਆਂ ਸੀ ਤੇ ਟਮਾਟਰ ਪਹਿਲਾਂ ਆਪਾਂ ਨੇ ਉਹ ਫਰਾਈ ਕਰ ਲੈਣੇ ਆ। ਜ਼ਿਆਦੇ ਡੀਪ ਇਹ ਵੀ ਨਹੀਂ ਜ਼ਿਆਦੇ ਡੀਪ ਫਰਾਈ ਕਰਨੇ, ਥੋੜ੍ਹੇ ਜਿਹੇ ਹਲਕੇ ਜਿਹੇ ਫਰਾਈ ਕਰਨੇ ਆ, ਕਿਉਂਕਿ ਮਸਾਲਾ ਆਪਾਂ ਨੇ